ਦਰਸ਼ਕੋ, ਧਰਮ ਦੀ ਦੁਨੀਆ ਦੇ ਵਿੱਚ ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ, ਇਹਦੇ ਉੱਤੇ ਸਦਾ ਹੀ ਚਰਚਾ ਬਣੀ ਰਹਿੰਦੀ ਹੈ। ਖਾਣ ਵਾਲੇ ਜਾਂ ਨਾ ਖਾਣ ਵਾਲੇ ਧਰਮ ਗ੍ਰੰਥਾਂ ਦੀਆਂ ਪੰਕਤੀਆਂ ਦਲੀਲਾਂ ਵਿੱਚੋਂ ਹੀ ਘੜ ਕੇ ਸੁਣਾ ਕੇ ਆਪੋ ਆਪਣੀ ਗੱਲ ਨੂੰ ਸਿੱਧ ਕਰਦੇ ਨੇ। ਅੱਜ ਤੁਹਾਨੂੰ ਇੱਕ ਐਸੇ ਪਾਵਨ ਅਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ, ਜਿਸ ਧਰਤੀ ਦੇ ਉੱਤੇ, ਜਿਸ ਅਸਥਾਨ ਉੱਤੇ ਬੈਠ ਕੇ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਾਡੇ ਇਸ ਭਰਮ ਨੂੰ ਦੂਰ ਕੀਤਾ ਸੀ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਪੈ ਪਾਪ ਸਮਾਣੇ। ਇਹ ਪਾਵਨ ਬਚਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿਸ ਪਾਵਨ ਧਰਤੀ ਦੇ ਉੱਤੇ ਬੈਠ ਕੇ ਉਚਾਰਨ ਕੀਤਾ ਔਰ ਦੁਨੀਆ ਨੂੰ ਸੱਚ ਦਾ ਗਿਆਨ ਬਖਸ਼ ਕੀਤਾ, ਮਨ ਦੇ ਵਿੱਚੋਂ ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ, ਇਹ ਪਾਪ ਹੈ ਜਾਂ ਇਹ ਪਾਪ ਨਹੀਂ, ਇਹਦੇ ਬਾਰੇ ਸਾਨੂੰ ਲੁਕਾਈ ਨੂੰ ਭਰਮ ਦੇ ਵਿੱਚੋਂ ਕੱਢਿਆ। ਉਹ ਪਾਵਨ ਅਸਥਾਨ ਹੈ ਗੁਰਦੁਆਰਾ ਪਾਤਸ਼ਾਹੀ ਪਹਿਲੀ ਸਿੱਧ ਵੱਟੀ ਕੁਰੂਕਸ਼ੇਤਰ ਦੀ ਧਰਤੀ ਦੇ ਉੱਪਰ। ਇਤਿਹਾਸਕਾਰ ਕਹਿੰਦੇ ਨੇ 1515 ਈਸਵੀ ਨੂੰ ਸੂਰਜ ਗ੍ਰਹਿਣ ਵਾਲੇ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੁਰੂਕਸ਼ੇਤਰ ਦੀ ਧਰਤੀ ਦੇ ਉੱਤੇ ਪਹੁੰਚਦੇ ਨੇ। ਪੁਰਾਤਨ ਸਮੇਂ ਤੋਂ ਹੀ ਕੁਰੂਕਸ਼ੇਤਰ ਹਿੰਦੂ ਧਰਮ ਦਾ ਵੱਡਾ ਤੀਰਥ ਸਥਾਨ ਰਿਹਾ ਹੈ। ਇੱਥੇ ਸੂਰੀਆ ਕੁੰਡ ਦੇ ਵਿੱਚ ਲੋਕ ਪਿੰਡ ਦਾਨ ਕਰਦੇ ਨੇ, ਫੁੱਲ ਅਰਪਣ ਕਰਦੇ ਨੇ ਔਰ ਹਿੰਦੂ ਧਰਮ ਦੀ ਮਾਨਤਾ ਅਨੁਸਾਰ ਮੁਕਤੀ ਪ੍ਰਾਪਤ ਕਰਦੇ ਨੇ। ਸੂਰਜ ਗ੍ਰਹਿਣ ਵਾਲੇ ਦਿਨ ਕੋਈ ਹਿੰਦੂ ਸੋਚ ਵੀ ਨਹੀਂ ਸਕਦਾ ਉਹ ਆਪਣੇ ਘਰ ਦੇ ਵਿੱਚ ਮਾਸ ਬਣਾਵੇ ਜਾਂ ਮਾਸ ਖਾਵੇ। ਉਹਨਾਂ ਦੀ ਵੇਦਾਂ ਦੀ ਰੀਤੀ ਦੇ ਅਨੁਸਾਰ ਹੈ। ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਆਉਂਦੇ ਨੇ। ਕੁਝ ਇਤਿਹਾਸਕਾਰ ਇਹ ਵੀ ਮੰਨਦੇ ਨੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇੱਥੇ ਆ ਕੇ ਮਾਸ ਪਕਾਇਆ ਵੀ ਔਰ ਉਸ ਮਾਸ ਨੂੰ ਲੋਕਾਂ ਦੇ ਵਿੱਚ ਵੀ ਵੰਡਿਆ। ਹੁਣ ਸੂਰਜ ਗ੍ਰਹਿਣ ਵਾਲੇ ਦਿਨ ਇੱਦਾਂ ਦਾ ਕੰਮ ਕਰਨਾ ਬਹੁਤ ਵੱਡਾ ਗੁਨਾਹ ਸੀ, ਪਾਪ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲੇ ਬਹੁਤ ਸਾਰੇ ਪੰਡਤ ਤੇ ਆਮ ਲੋਕੀ ਵੀ ਆਏ, ਤੁਸੀਂ ਇਹ ਬਹੁਤ ਵੱਡਾ ਪਾਪ ਕਰ ਦਿੱਤਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਫਿਰ ਆਪਣੀ ਬਾਣੀ ਦੇ ਅੰਦਰ ਮਾਸ ਮਾਸ ਕਰ ਮੂਰਖ ਝਗੜੇ, ਆਪਣੇ ਵੱਲੋਂ ਮਾਸ ਦਾ ਤਿਆਗ ਕਰ ਦੇਣਾ ਤੇ ਮਾਸ ਖਾਣ ਨੂੰ ਪਾਪ ਜਾਂ ਪੁੰਨ ਦੇ ਨਾਲ ਜੋੜ ਦੇਣਾ, ਪਾਤਸ਼ਾਹ ਕਹਿੰਦੇ ਇਹ ਮੂਰਖਾਂ ਦਾ ਝਗੜਾ ਹੈ, ਗਿਆਨ ਧਿਆਨ ਨਹੀਂ ਜਾਣਾ।
ਜਿਹੜੇ ਇਸ ਝਗੜੇ ਵਿੱਚ ਪੈ ਜਾਂਦੇ ਨੇ ਵੀ ਇਹ ਪਾਪ ਹੈ, ਪੁੰਨ ਹੈ, ਇਹ ਚੰਗਾ ਹੈ, ਇਹ ਮਾੜਾ ਹੈ, ਅਸਲ ਦੇ ਵਿੱਚ ਉਹਨਾਂ ਨੂੰ ਆਤਮਿਕ ਜੀਵਨ ਦੀ ਕੋਈ ਸਮਝ ਨਹੀਂ ਹੈ, ਉਹਨਾਂ ਦੀ ਸੁਰਤ ਉੱਚੀ ਨਹੀਂ ਹੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਪੈ ਪਾਪ ਸਮਾਣੇ। ਨਹੀਂ ਤਾਂ ਪਾਤਸ਼ਾਹ ਕਹਿੰਦੇ ਮਾਸ ਦੇ ਨਾਲ ਝਗੜਾ ਕਰਨ ਵਾਲੇ ਲੋਕ ਕੀ ਜਾਣਦੇ ਨੇ ਕਿ ਮਾਸ ਦੇ ਵਿੱਚ ਤੇ ਸਾਗ ਦੇ ਵਿੱਚ ਕੀ ਫਰਕ ਹੈ, ਕਿਸ ਦੇ ਖਾਣ ਨਾਲ ਪਾਪ ਹੁੰਦਾ, ਕਿਸ ਦੇ ਖਾਣ ਨਾਲ ਪੁੰਨ ਬਣਦਾ। ਪਾਤਸ਼ਾਹ ਕਹਿੰਦੇ ਇਹ ਨਹੀਂ ਜਾਣਦੇ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ। ਪੁਰਾਣੇ ਸਮੇਂ ਦੇ ਵਿੱਚ ਲੋਕ ਦੇਵਤਿਆਂ ਦੇ ਸੁਭਾਅ ਅਨੁਸਾਰ, ਭਾਵ ਦੇਵਤਿਆਂ ਨੂੰ ਖੁਸ਼ ਕਰਨ ਦੇ ਲਈ ਗੈਂਡਾ ਮਾਰ ਮਾਰ ਕੇ ਹੋਮ ਜਗ ਕਰਦੇ ਸਨ। ਦੇਵੀ ਦੇਵਤਿਆਂ ਨੂੰ ਪਸ਼ੂਆਂ ਦੀ ਬਲੀ ਦਿੱਤੀ ਜਾਂਦੀ ਸੀ। ਕੋ ਬੱਕਰਾ ਰਿੰਨ ਖਾਇਆ, ਬੱਕਰੇ ਨੂੰ ਰਿੰਨ ਕੇ ਖਾਣਾ ਇਹ ਪੁਰਾਣੇ ਵੇਦਾਂ ਸ਼ਾਸਤਰਾਂ ਦੇ ਵਿੱਚ ਪੁੰਨ ਮੰਨਿਆ ਜਾਂਦਾ ਸੀ। ਮਾਸ ਛੋੜ ਬੈਸ ਨੱਕ ਪਕੜੈ, ਰਾਤੀ ਮਾਨਸ ਖਾਣੇ। ਪਾਤਸ਼ਾਹ ਕਹਿੰਦੇ ਆਮ ਲੋਕੀ ਮਾਸ ਤਿਆਗਦੇ ਨੇ, ਜਦੋਂ ਵੀ ਕਿਤੇ ਕਿਸੇ ਨੂੰ ਮਾਸ ਖਾਂਦਾ ਦੇਖਦੇ ਨੇ ਤੇ ਆਪਣਾ ਨੱਕ ਬੰਦ ਕਰ ਲੈਂਦੇ ਨੇ, ਕਹਿੰਦੇ ਸਾਨੂੰ ਬਦਬੂ ਆਉਂਦੀ ਹੈ। ਜਿਹੜਾ ਬੰਦਾ ਦਿਨੇ ਮਾਸ ਖਾਣ ਨੂੰ ਪਾਪ ਸਮਝਦਾ, ਮਾਸ ਨੂੰ ਵੇਖ ਕੇ ਵੀ ਨੱਕ ਬੰਦ ਕਰ ਲੈਂਦਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਰਾਤ ਨੂੰ ਉਹੀ ਮਨੁੱਖ ਲੋਕਾਂ ਦਾ ਖੂਨ ਪੀਂਦਾ, ਪਾਪ ਕਰਦਾ, ਪਰਾਇਆ ਹੱਕ ਖਾ ਖਾ ਕੇ ਉਹ ਲੋਕਾਂ ਨੂੰ ਲੁੱਟਦਾ ਹੈ। ਪਾਤਸ਼ਾਹ ਕਹਿੰਦੇ ਇਹ ਵੀ ਤਾਂ ਮਾਸ ਖਾਣਾ ਹੀ ਹੈ। ਇੱਕ ਪਾਸੇ ਮਾਸ ਖਾਣ ਨੂੰ ਪਾਪ ਸਮਝੀ ਜਾਂਦਾ, ਦੂਜੇ ਪਾਸੇ ਲੋਕਾਂ ਦਾ ਪਰਾਇਆ ਹੱਕ ਖਾਂਦਾ, ਲੁੱਟ-ਲੁੱਟ ਕੇ ਲੋਕਾਂ ਨੂੰ ਖਾਂਦਾ ਤੇ ਬਾਹਰੀ ਤੌਰ ਦੇ ਉੱਤੇ ਮਾਸ ਖਾਣ ਦਾ ਵਿਰੋਧ ਕਰਦਾ। ਪਾਤਸ਼ਾਹ ਕਹਿੰਦੇ ਮਾਸ ਛੋੜ ਬੈਸ ਨੱਕ ਪਕੜੈ, ਰਾਤੀ ਮਾਨਸ ਖਾਣੇ। ਤੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਗੁਰਮੁਖੋ ਇਸ ਧਰਤੀ ਦੇ ਉੱਤੇ ਇਹ ਪਾਵਨ ਬਚਨ ਉਚਾਰਨ ਕੀਤਾ ਕਿ ਪਾਪ ਕੀ ਹੁੰਦਾ, ਪੁੰਨ ਕੀ ਹੁੰਦਾ, ਆਮ ਮਨੁੱਖ ਇਸ ਗੱਲ ਨੂੰ ਨਹੀਂ ਜਾਣ ਸਕਦਾ। ਤੋ ਇਸ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ ਔਰ ਪਾਪ ਪੁੰਨ ਮਾਸ ਦੇ ਝਗੜੇ ਤੋਂ ਦੁਨੀਆ ਦੇ ਲੋਕਾਂ ਨੂੰ ਉੱਪਰ ਉੱਠ ਕੇ ਨੇਕੀਆਂ ਚੰਗਿਆਈਆਂ ਕਰਨ ਦਾ ਉਪਦੇਸ਼ ਦਿੱਤਾ। ਤੋ ਦਰਸ਼ਕੋ, ਇਹ ਪਾਵਨ ਅਸਥਾਨ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਉਹੀ ਹੈ ਜਿੱਥੇ ਬੈਠ ਕੇ ਬਾਬੇ ਨੇ ਸਾਰੇ ਜਗਤ ਨੂੰ ਇਸ ਸੱਚ ਦਾ ਗਿਆਨ ਬਖਸ਼ਿਸ਼ ਕੀਤਾ ਸੀ। ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਧਾਰਮਿਕ ਅਸਥਾਨਾਂ ਦੀ ਯਾਤਰਾ, ਧਾਰਮਿਕ ਅਸਥਾਨ ਦਰਸ਼ਨ ਨੇ ਜਿਹੜੇ ਉਹ ਆਪ ਸੰਗਤਾਂ ਨੂੰ ਕਰਵਾਉਂਦੇ ਹੀ ਰਹਿੰਦੇ ਹਾਂ ਔਰ ਹੋਰ ਵੀ ਧਰਮ ਦੇ ਨਾਲ, ਸੱਚ ਦੇ ਨਾਲ, ਗੁਰਬਾਣੀ ਦੇ ਨਾਲ ਦੁਨਿਆਵੀ ਸਮਾਜਿਕ ਚਰਚਾਵਾਂ ਵੀ ਤੁਹਾਨੂੰ ਲੈ ਕੇ ਅਸੀਂ ਆਉਂਦੇ ਰਹਿੰਦੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਮੈਂਟਾਂ ਦੇ ਰਾਹੀਂ ਸਾਨੂੰ ਸਲਾਹ ਜ਼ਰੂਰ ਦਿਆ ਕਰੋ ਔਰ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਨੀ। ਧੰਨਵਾਦ।